ਜੈ ਹਿੰਦ ਦੋਸਤੋ ਲਾਈਵ ਖਬਰ ਇੰਡੀਆ ਟੀਵੀ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ ਦੋਸਤੋ ਥਾਣਾ ਰੰਜੀਤ ਐਮਨੀ ਦੀ ਪੁਲਿਸ ਨੇ ਰੋਬਿਨ ਹੰਸ ਦੀ ਅਗਵਾਈ ਹੇਠ ਅਸਲ ਐਕਟ ਦੇ ਦੋਸ਼ੀਆਂ ਨੂੰ ਕੀਤਾ 24 ਘੰਟਿਆਂ ਦੇ ਅੰਦਰ ਹੀ ਕਾਬੂ ਜੋ ਕਿ ਮਚਲ ਚ ਭੱਜ ਗਏ ਸਨ ਹਾਂਜੀ 23 ਤਰੀਕ ਦੀ ਰਾਤ ਨੂੰ ਅਰਾਊਂਡ 4:30 ਵਜੇ ਇੱਕ ਸਾਨੂੰ ਕਾਲ ਰਿਸੀਵ ਹੋਈ ਲੜਕਾ ਨਵਚੇਤਨ ਵੱਲੋਂ ਕਿ ਉਹਦੇ ਨਾਲ ਕੁਝ ਲੜਕਿਆਂ ਨੇ ਝਗੜਾ ਕੀਤਾ ਤੇ ਉਹਦੇ ਵੱਲ ਓਪਨ ਫਾਇਰ ਕੀਤਾ ਜੀ ਇੱਕ ਜਿਹੇ ਰੈਸਟੋਰੈਂਟ ਦੇ ਵਿੱਚ ਬੈਠ ਕੇ ਖਾਣਾ ਖਾ ਰਹੇ ਸੀ ਜਿੱਥੇ ਇਹਨਾਂ ਦੀ ਆਪਸ ਦੇ ਵਿੱਚ ਕੋਈ ਬਹਿਸ-ਬਾਜੀ ਹੋਈ ਜੋ ਬਾਹਰ ਆ ਕੇ ਇਹਨਾਂ ਦਾ ਹਤੋਪਾਈ ਵਿੱਚ ਬਦਲ ਗਈ ਉਹਨਾਂ ਵਿੱਚੋਂ ਉਸ ਦੌਰਾਨ ਨਵਚੇਤਨ ਦੇ ਉੱਤੇ ਇੱਕ ਲੜਕਾ ਸੀ ਵਿਵੇਕ ਜਿਹਨੂੰ ਬਾਊ ਕਹਿੰਦੇ ਨੇ ਉਹਨੇ ਫਾਇਰ ਕੀਤੀ ਸੀ ਇਹ ਦੋ ਫਾਇਰ ਉਹਦੇ ਵੱਲੋਂ ਕੀਤੇ ਗਏ ਤੇ ਜਿਹੜੇ ਚਾਰ ਲੜਕੇ ਸੀ ਇਹਨਾਂ ਦੇ ਬਾਈ ਨੇ ਮਾ ਪੀਆਰ ਰਜਿਸਟਰ ਕਰ ਦਿੱਤੀ 360 25 ਦਾਇਰੇ ਜਾਂ ਨਾੜ ਦੇ ਕੋਣ ਆ ਬੰਦੇ ਨੇ ਕੀ ਕਾਰਨ ਕੀ ਰਿਐਲਿਟੀ ਕੋ ਇਹਨਾਂ ਦਾ ਜੀ ਕਾਰਨ ਸੀਗਾ ਹੈ ਲਾਗੇ ਲਾਗੇ ਟੇਬਲ ਲੱਗੇ ਸੀ ਜਦੋਂ ਖਾਣਾ ਖਾ ਰਹੇ ਸੀ ਉਹਨਾਂ ਡਰਿੰਕ ਪੀ ਉਸੀ ਆਪਸ ਦੇ ਵਿੱਚ ਜਦੋਂ ਕੋਈ ਕਿਸੇ ਗੱਲ ਨੂੰ ਲੈ ਕੇ ਇਹਨਾਂ ਦੀ ਬਹਿਸ ਹੋਈ ਹੈ ਉਹ ਬਹਿਸ ਤੋਂ ਬਾਅਦ ਹੈ ਜਦੋਂ ਬਾਟੀਆਂ ਤੋਂ ਬਾਹਰ ਜਾਂਦੀਆਂ ਵਾ ਇਹ ਆਪਾਂ ਕੋਲ ਨੇ ਉਸ ਤੋਂ ਬਾਅਦ ਜਿਹੜਾ ਨਵ ਵਿਵੇਕ ਹੈ ਲੜਕਾ ਵਿਵੇਕ ਵੱਲੋਂ ਫਾਇਰ ਕੀਤਾ ਜਾਂਦਾ ਵਾ ਨਵ ਚੇਤਨੂ ਦੇਤੇ ਜਿਹਦੇ ਪੈਰ ਦੇ ਵਿੱਚ ਲੱਗਿਆ ਹੈ 2000 ਰੰਜਿਸ਼ ਕਿਸੇ ਵੱਲ ਛੋਟੀ ਨਹੀਂ ਕੋਈ ਰੰਜਿਸ਼ ਨਹੀਂ ਹੈ ਸਿਰਫ ਇੱਕ ਆਪਸ ਵਿੱਚ ਝਗੜਾ ਇਹਨਾਂ ਨੇ ਕੀਤਾ ਕਿ ਡਰਿੰਕ ਕੀਤੀ ਹੋਈ ਹੈ ਦੋਨੋਂ ਪਾਰਟੀਆਂ ਦੀ ਉਹ ਐਸਾ ਜ ਕੋਈ ਵਜ੍ਹਾ ਨਹੀਂ ਕੋਈ ਪੁਰਾਣੀ ਰੰਜਿਸ਼ ਕੋਈ ਨਹੀਂ ਸਮਝਦਾ ਤੇ ਸਾਰੇ ਹਥਿਆਰ ਇਹਨਾਂ ਨੂੰ ਜਿਹੜੇ ਨਸਲਸੀ ਦੀ ਗੱਲ ਹੁੰਦੀ ਹੈ ਇਹਦੇ ਕੋਈ ਜਿਹੜਾ ਆਪਾਂ ਦੀ ਰਿਮਾਂਡ ਦੇ ਨਾਲ ਨਹੀਂ ਤਾਇਆ ਤਾਂ ਇਹਦੇ ਵਿੱਚੋਂ ਜਿਹੜਾ ਬਰਾਮਦ ਕੀਤਾ ਜਾਊਗਾ ਵੈਸੇ ਦੇ ਵੱਲ ਕਿਹਾ ਗਿਆ ਕਿ ਜਿਹੜਾ ਲਿਸੈਂਸੀ ਵੈਪਨ ਸੀ ਗਾਇਦ ਉਹ ਜਿਹੜਾ ਯੂਜ਼ ਕੀਤਾ ਗਿਆ ਮੌਕੇ ਤੇ ਜਦੋਂ ਤੁਹਾਨੂੰ ਕਾਲ ਆਈ ਆਪਾਂ ਉੱਥੇ ਪਹੁੰਚ ਗਏ ਵਿਨਿੰਗ 5 ਮਿੰਟਸ ਪਾਉਣ ਕਿ ਆਪਾਂ ਨੂੰ ਲੜਕੇ ਜਿਹੜੇ ਇੱਕ ਲੜਕਾ ਸੀ ਗਾ ਮੋਹਿਦ ਜਿਹਨੂੰ ਆਪਾਂ ਉੱਥੇ ਫੜ ਲਿਆ ਅਤੇ ਉਸ ਤੋਂ ਬਾਅਦ ਜਿਹੜਾ ਨੈਕਸਟ ਡੇ ਯਾਨੀ ਕਿ ਆਪਾਂ ਰਾਤ ਕੱਲ ਰਾਤ ਸਾਡੀ ਟੀਮ ਪਹੁੰਚੀ ਡਲੌਜ਼ੀ ਪਤਾ ਲੱਗਾ ਸਾਨੂੰ ਇਨਫਾਰਮੇਸ਼ਨ ਆਈ ਸੀ ਕਿ ਡਲੌਜ਼ੀ ਰਹਿ ਰਹੇ ਆ ਪਰ 3 ਲੜਕੇ ਅਤੇ ਉਹਨਾਂ ਨੂੰ ਫਿਰ ਆਪਾਂ ਰਾਤੀ ਉੱਥੇ ਲ ਬਾਈ ਨੇਮ ਚਾਰ ਲੜਕਿਆਂ ਤੇ ਜਿਨ੍ਹਾਂ ਦਾ ਨਾਮ ਹੈਗਾ ਇੱਕ ਸਾਹਿਲ, 모হিত, ਵਿਵੇਕ ਅਤੇ ਸੰਜੂ ਹੈ। ਇਹਨਾਂ ਦੇ ਉੱਤੇ ਰਜਿਸਟਰ ਹੋਇਆ ਕੇਸ ਇਹਨਾਂ ਵਿੱਚ ਇੱਕ ਲੜਕਾ ਆ ਵਿਕਰਮ ਜਿਹੜਾ ਇਹਨਾਂ ਨੂੰ ਡਲੌਜ਼ੀ ਲੈ ਕੇ ਗਿਆ ਸੀਗਾ। ਇਹਨਾਂ 'ਚ ਆਪਸ ਇਹਨਾਂ ਦਾ ਕਜ਼ਨ ਨਹੀਂ ਲੱਗਦਾ ਵਾ ਜੋ ਬਾਊ ਆ। ਉਹਦਾ ਕਜ਼ਨ ਲੱਗਦਾ ਤੇ ਇਹਨੇ ਉਹਨਾਂ ਨੂੰ ਪਨਾਹ ਦਿੱ ਟਿਲ ਡਲੌਜ਼ੀ ਲੈ ਕੇ ਜਾ ਕੇ ਇਹਨਾਂ ਨੂੰ ਪਨਾਹ ਦਿੱਤਾ। ਆਪਾਂ ਇਹਨੂੰ ਵਿੱਚ ਵਿੱਚ ਨਾਲ ਅਰੈਸਟ ਕਰਕੇ 212 ਦਾ ਵਾਧਾ ਕਰਕੇ ਜਾਂ ਪਨਾਹ ਦਿੱਤਾ ਹੈ। 10000 ਨਾਲ ਅਰਸ਼ਟ ਕੀਤਾ ਗਏ ਤੇ ਇਹ ਦੱਸਦਾ ਜੀ ਕਿ ਸੀਸੀਟੀਵੀ ਨੇ ਸਨ ਲੈ ਗਈ ਜੀ ਬੈਲਗੁਰੂ ਸੀਸੀਟੀਵੀ ਸਾਹਮਣੇ ਆਈ ਹੈ ਉਹ ਤੁਹਾਨੂੰ ਪਤਾ ਲੱਗਿਆ ਕਿ ਕਿਹੜੇ ਲੜਦੇ ਹੋਏ ਸੀ ਇਹ ਤੇ ਕਿੰਨੀ ਦੇਰ ਤੋਂ ਆਪਸ ਬੈਠੇ ਜੀ ਅਰਾਊਂਡ ਅੱਧਾ ਪੌਣਾ ਘੰਟਾ ਇਹਨਾਂ ਦੇ ਅੰਦਰ ਇਹਨਾਂ ਦਾ ਆਪਸ ਵਿੱਚ ਬੈਸਟ ਬਾਕੀ ਹੁੰਦੀ ਨਹੀਂ ਤੇ ਜੋ ਕੀ ਬਾਹਰ ਆ ਕੇ ਲੜਾਈ ਵੀ ਕਰਦੀ ਹੋਵੇ ਤੇ ਉਹ ਕੋਈ ਅਦਾ ਦਾ ਮੈਟਰ ਨਹੀਂ ਅੰਦਰ ਦਾ ਮੈਸੇਜ ਕੋਈ ਸਾਹਮਣੇ ਨਹੀਂ ਆਇਆ ਕੋਈ ਗੱਲ ਨਹੀਂ ਹੋਈ ਇਹਨਾਂ ਦੇ ਆਪਸ ਕੋਈ ਪਹਿਲਾਂ ਕੋਈ ਰੰਜਿਸ਼ ਹੋਇਆ ਪੁਰਾਣਾ ਕੋਈ ਇਹਨਾਂ ਦੇ ਇੱਕ ਦੂਜੇ ਨੂੰ ਜਾਣਦੇ ਹੋਣ ਕੋਈ ਇਹੋ ਜਿਹਾ ਸਾਹਮਣੇ ਨਹੀਂ ਆਇਆ ਉਹ ਮੰਨਦੇ ਨੇ ਉਮਰ ਕਿੰਨੀ ਤੇ ਕਾਰੋਬਾਰ ਕੀ ਨਾ ਦੱਸੇ। ਇਹ ਸਟੂਡੈਂਟ ਨਹੀਂ ਆ ਤਾਂ 30 ਤੋਂ 40-45 ਸਾਲ ਦੇ ਵਿੱਚ ਇਹਨਾਂ ਦੇ ਜਿਹੜੇ ਹੈਗੀ ਆ ਏਜ ਹੈ। ਤੇ ਆਪਣੀ ਇਹਨਾਂ ਦੇ ਕੰਮ ਹੈਗੇ ਨੇ ਕੋਈ ਆਪਣੀ ਸਟੱਡੀ ਨਹੀਂ ਕਰਦੇ ਇਹਨਾਂ ਵਿੱਚੋਂ ਸਾਰੇ ਇਹਨਾਂ ਕੰਮ ਕਰਦੇ ਜੀ ਬਿਜ਼ਨਸ ਕਰਦੇ ਨੇ। ਕੋਈ ਪਹਿਲਾਂ ਵੀ ਪਰਚੇ ਨਹੀਂ ਪਰਚੋਗ ਵੀ ਨਹੀਂ ਚੰਗੇ ਪਰਿਵਾਰਾਂ ਦੇ ਬੱਚੇ ਨੇ। ਕੋਈ ਐਸਾ ਚ ਇਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਕੋਈ ਪੁਰਾਣਾ ਨਹੀਂ ਹੈ। ਇਹਨਾਂ ਸਿਰਫ ਸਿਰਫ ਇੱਕ ਦੋ ਨੂੰ ਦੇਖਿਆ ਇਹਨਾਂ ਨੇ ਕਿ ਉਹਨੂੰ ਮੈਨੂੰ ਇਤਰਾ ਗਲਤ ਤਰੀਕੇ ਨਾਲ ਦੇਖਿਆ ਇਹ ਨਹੀਂ ਆ ਕੋਈ ਪੂਰੀ ਵੜਦਾ ਇਸ ਕਰਕੇ ਇਹਨਾਂ ਦਾ ਬਹੁਤ ਝਗੜਾ ਹੈ ਕੀ ਸਮਝੋਗੇ ਛੁੱਪ ਛੁੱਪੀ ਗੱਲਾਂ ਜਦੋਂ ਇਹ ਗਲਾਈਆਂ ਹੋਈਆਂ ਸਭ ਤੋਂ ਪਹਿਲਾਂ ਤੇ ਇਹ ਚੀਜ਼ ਨੂੰ ਜੀ ਉਸ ਨੂੰ ਸੌਲਵ ਕਰਨਾ ਚਾਹੀਦਾ ਵਾ ਜਿਹੜਾ ਛੋਟੀ ਜੀ ਗੱਲ ਦੇ ਕੋ ਕਿਥੋਂ ਤੱਕ ਪਹੁੰਚ ਗਈ ਚੰਗੇ ਭਲੇ ਬਹੁਤ ਪਰਿਵਾਰ ਆ ਤੁਸੀਂ ਮਿਲੇ ਵੀ ਹੁਣੇ ਪਰਿਵਾਰਾਂ ਨੂੰ ਬਟ ਦੇਖੋ ਇਹਦੇ ਇੱਕ ਗੁੱਸੇ ਕਰਕੇ ਜਿਹੜਾ ਮਾੜੀ ਨਿਰਾਸ਼ਗੀ ਵੀ ਉਹ ਬਾਹਰ ਆ ਗਿਆ ਨਾਲ ਕੋ ਫੈਰ ਕੀਤਾ ਗਿਆ ਹੁਣ ਉਹਨਾਂ ਕੋਈ ਬਾਜੂ ਇਹ ਦੋ ਬੰਦੇ ਨੂੰ ਆਪਾਂ ਜੇਲ੍ਹ ਛੱਡ ਕੇ ਆਏ ਆ ਬਾਕੀ ਤਿੰਨਾਂ ਨੂੰ ਰਿਮਾਂਡ ਤੇ ਲਾਂਦਾ ਤੇ ਹੁਣ ਕੋਈ ਜਿਹੜਾ ਰਹਿ ਗਈ ਇਹ ਚੀਜ਼ ਵੈਪਨ ਤੇ ਗੱਡੀ ਰਿਕਵਰ ਕਰਾਂਗੇ ਹੋਮ ਉਹ ਕੁਚੇ ਨਾਲ ਉਹ ਕਾਲਪੂਰ ਲੜਤੀ ਬਿਠਵਾਇਆ ਜੋ ਉਦਾਂ ਦੀ ਗੱਲ ਨਹੀਂ ਭਾਜੀ ਕੋਈ ਨਾ ਨਾ ਸਾਰਾ ਬਿਲਕੁਲ ਇਹਨਾਂ ਦਾ ਜਿਹੜਾ ਹੈਗਾ ਕੋਈ ਪੁਰਾਣਾ ਕੋਈ ਇਹਨਾਂ ਦੇ ਕੋਈ ਪਰਚਾਣੀ ਦੇ ਰਜਿਸਟਰ ਪਹਿਲਾਂ ਠੀਕ ਹੈ ਜੀ